ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ 556ਵਾਂ ਪ੍ਰਕਾਸ਼ ਪੁਰਬ ਹੈ ਜੋ ਕਿ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਸਵੇਰ ਤੋਂ ਹੀ ਸ਼ਰਧਾਲੂਆਂ ਦਾ ਥਾ ਸਮੂਹ ਸਤਿ ਸ਼ੰਗਰ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਣਾ ਸ਼ੁਰੂ ਹੋ ਗਿਆ। ਇਸ ਪਵਿੱਤਰ ਮੌਕੇ ਤੇ ਦੇਸ਼ ਵਿਦੇਸ਼ ਤੋਂ ਆਏ ਸ਼ਰਧਾਲੂਆਂ ਨੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਇਸ ਮੌਕੇ ਸ੍ਰੀ ਕਾਦਰਕ ਸਾਹਿਬ ਵਿਖੇ ਗੁਰੂ ਸਾਹਿਬਾਨ ਦੇ ਅਸਤਰ ਸ਼ਸਤਰਾਂ ਦੀ ਵਿਸ਼ੇਸ਼ ਸਜਾਵਟ ਕੀਤੀ ਗਈ। ਰਾਤ ਸਮੇਂ ਸ੍ਰੀ ਦਰਬਾਰ ਸਾਹਿਬ ਵਿਖੇ ਦੀਪਮਾਲਾ ਤੇ ਸ਼ਾਨਦਾਰ ਆਤੀਸ਼ਬਾਜ਼ੀ ਦਾ ਵੀ ਆਯੋਜਨ ਕੀਤਾ ਗਿਆ। ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਹਰਮੰਦਰ ਸਾਹਿਬ ਪਹੁੰਚ ਕੇ ਗੁਰਪੁਰਬ ਦੀਆਂ ਮੁਬਾਰਕਬਾਦ ਦਿੰਦੀਆਂ ਨਜ਼ਰ ਆਈਆਂ। ਉਧਰ ਇਸ ਮੌਕੇ ਤੇ ਸਿਰ ਦਰਬਾਰ ਸਾਹਿਬ ਦੇ ਹੈੱਡਿੰਗ ਰਹੇ ਗੱਲਨੀ ਰਗੂਬੀਰ ਸਿੰਘ ਜੀ ਨੇ ਸ੍ਰੀ ਗੁਰੂ ਨਾਨਕ ਨਾਮ ਲੈਵਾ ਸੰਗਤ ਨੂੰ ਪ੍ਰਕਾਸ਼ ਪੁਰਬ ਦੀ ਮੁਬਾਰਕਬਾਦ ਦਿੰਦੇ ਕਿਹਾ ਕਿ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਮਾਰਗ ਤੇ ਤੁਰਨਾ ਚਾਹੀਦਾ ਹੈ ਚੱਲਣਾ ਚਾਹੀਦਾ ਹੈ ਗੁਰਬਾਣੀ ਨਾਲ ਜੁੜਨਾ ਚਾਹੀਦਾ ਤੇ ਗੁਰੂ ਵਾਲਾ ਜੀਵਨ ਵਰਤਿਤ ਕਰਨਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਨੇ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗਮਾਹੇ ਪਠਾਇਆ ਐਸੇ ਦੀਨ ਦੇ ਆਲ ਸਤਿਗੁਰੂ ਕਾਲ ਯੁਗ ਦੇ ਅੰਦਰ ਕਾਲ ਯੁਗ ਜੀਵਾਂ ਨੂੰ ਸ਼ਾਂਤੀ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਜਲਦੀ ਹੋਈ ਲੋਕਾਈ ਨੂੰ ਸ਼ਾਂਤੀ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਰੱਬ ਦੇ ਕਰਤਾ ਪਰਮਾਤਮਾ ਦੇ ਕਰਤਾ ਮਾਰਗ ਦੱਸਣ ਵਾਲੇ ਧੰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜੀ ਦਾ 파ਮਨ ਪ੍ਰਕਾਸ਼ ਪੁਰਬ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੇ ਵਿਖੇ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸੁੰਦਰ ਜਲੌ ਸਜਾਏ ਗਏ ਹਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵੀ ਵਿਖੇ ਵੀ ਜਿਜੇ ਕਾਲ ਤੱਕ ਸਾਹਿਬ ਜੀ ਵਿਖੇ ਵੀ ਔਰ ਗੁਰਦੁਆਰਾ ਬਾਬਾ ਅਟਲਰਾਏ ਸਾਹਿਬ ਜੀ ਵਿਖੇ ਵੀ ਸੁੰਦਰ ਜਲੌ ਸਜੇ ਹੋਏ ਨੇ ਸ਼ਾਮ ਨੂੰ ਮਨਮੋਹਕ ਦੀਪਮਾਲਾ ਕੀਤੀ ਜਾਵੇਗੀ ਔਰ ਸੋਦਾਰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਮਨਮੋਹਕ ਆਤਿਸ਼ਬਾਜੀ ਵੀ ਕੀਤੀ ਜਾਏਗੀ ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਮਾਰਗ ਸਤਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਜੋ ਉਪਦੇਸ਼ ਬਖਸ਼ਿਸ਼ ਕੀਤੇ ਨੇ ਧਰਮ ਦੇ ਕਿਰਤ ਕਰਨੇ ਨਾਮ ਜਪਣਾ ਵੰਡ ਕੇ ਛਕਣਾ ਸਤਗੁਰਾਂ ਵਰਦੋਂ ਦਰਸਾਏ ਹੋਏ ਮਾਰਗਾਂ ਤੇ ਚੱਲਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ ਅੰਮ੍ਰਿਤ ਸ਼ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਸਮੁੱਚੀਆਂ ਸੰਗਤਾਂ ਨੂੰ ਸਤਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ਪੂਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਿਮਾਨ ਨਹੀਂ ਨਾ ਆਏ ਵਰ ਸੰਭਾਗ ਨਹੀਂ ਨਾ ਆਏ ਵਰ ਸੰਗਤ ਨਹੀਂ ਤੁਮਾ ਮਨ ਗੁਣ ਕਹਿ ਕਹਿ ਨੁਰੀ ਨਿਧਾਨਾ ਬੰਦਨ ਲਾਲ ਦੇ ਜੀ ਦਾ ਕੀ ਕਹੋਗੇ ਵੈਗੁਰ ਜੀ ਕਾ ਫਾਇਰਥਾਲ ਸਾਹਿਬ ਵੈਗੁਰ ਜੀ ਫਤਿਹ ਤੁਹਾਨੂੰ ਤਾਂ ਸ੍ਰੀ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਕੱਲ ਸਹੀ 12 ਵਜੇ ਅਕਾਲ ਤਖਤ ਸਾਹਿਬ ਤੋਂ ਇੱਕ ਨਗਰ ਕੀਰਤਨ ਸਜਾਇਆ ਗਿਆ ਉੱਥੇ ਅੱਜ ਸਵੇਰੇ ਗੁਰਦਰਾ ਮਜੀ ਸਾਹਿਬ ਦਵਾਰ ਹਾਲ ਵਿਖੇ ਸਹੀ 10 ਵਜੇ ਭੋਗ ਪਾਈ ਜਾਣਗੇ ਤੇ ਸਾਰਾ ਦਿਨ ਗੁਰਮਤ ਸਮਾਗਮ ਚੱਲਣਾ ਉਦਰ ਸਹੀ 9 ਵਜੇ ਤੋਂ ਲੈ ਕੇ 12 ਵਜੇ ਤੱਕ ਸਚਕੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਸਾ ਹੈ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੇ ਕੇ ਜਲੌਸ ਜਾਈ ਜਾਣਗੇ ਤੇ ਸ਼ਾਮ ਨੂੰ ਸ੍ਰੀ ਰਹਿਰਸ ਦਾ ਸਰਦੇ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਆਤਸਵਾਜੀ ਹੋਗੀ ਤੇ ਸੰਗਤਾਂ ਦੀ ਮਾਲਾ ਕਰ ਰਹੇ ਨੇ ਸਾਰੀਆਂ ਸੰਗਤਾਂ ਨੂੰ ਫਿਰ ਅਖੀਰ ਤੇ ਸਚਕੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਬਹੁਤ ਬਹੁਤ ਪ੍ਰਕਾਸ਼ ਗੁਰਪਤੀਆਂ ਵਧਾਈਆਂ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਲਵਿੰਦਰ ਸਿੰਘ ਰੰਧਾਵਾ ਕਿਹੜੇ ਪਿੰਡ ਵਾਲੇ ਤੁਸੀਂ ਨੰਗਾ ਸੋਲ ਜੀ ਕੀ ਕਹਿਣਾ ਚਾਹੋਗੇ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਜੀ ਸਾਰੇ ਸੰਤਨਾਂ ਨੂੰ ਲੱਖ ਲੱਖ ਵਧਾਈ ਹੋਵੇ ਸਤਗੁਰੂ ਨਾਨਕ ਪ੍ਰਗਟਿਆ ਮਿੱਟੀ ਦੀ ਧੁੱਧ ਜਿਨਕ ਚਾਨਣ ਹੋਇਆ ਜਿਉਂ ਤਾ ਸੂਰਜ ਨਿਕਲਿਆ ਤਾਰੇ ਸੇ ਪੇ ਅੰਧੇਰ ਭੁਲਾਇਆ ਗੁਰੂ ਨਾਨਕ ਦੇਵ ਜੀ ਦੇ ਕੁਰਬ ਤੇ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਸਾਹ ਹਰਮੰਦਰ ਸਾਹਿਬ ਦੇ ਵਿੱਚ ਬਹੁਤ ਸੰਗਤ ਆਈ ਜੀ ਕਿਸਮੋ ਜਿਹਾ ਰਾਸ਼ੇ ਆ ਪੰਜਾਬ ਦਾ ਸੀਐਮ ਸਾਹਿਬ ਮੱਥਾ ਟੇਕ ਗਏ ਆ ਹੋਰ ਸੰਗਤ ਵੀ ਆ ਰਹੀ ਆ ਬੜੇ ਉਤਸ਼ਾਹ ਨਾਲ ਸੰਗਤ ਗੁਰਪੁਰਬ ਮਨਾ ਰਹੀ ਆ ਬਹੁਤ ਨਜ਼ਾਰੇ ਆ ਇਸ ਵਰਗ ਦੀ ਘੜੀ ਇਹ ਸੁਰਗ ਦਾ ਰੂਪ ਹੈ ਇਹ ਕਹਿਣਾ ਚਾਹੂਗਾ ਜੀ ਗੁਰੂ ਘਰ ਪਹੁੰਚੇ ਤੇ ਉਹ ਸਰਬੱਤੇ ਪੜੇ ਹਾਂ ਦਾ ਸੱਚੇ ਪਾਤਸ਼ਾਹ ਕੁਦਰਤੀ ਆਫਤਾਂ ਤੋਂ ਬਚਾ ਕੇ ਰੱਖ ਸਾਰੇ ਏਕਤਾ ਨਾਲ ਰਹਿਣ ਭਾਈਚਾਰੇ ਨਾਲ ਰਹਿਣ ਸਾਰੇ ਧਰਮਾਂ ਦਾ ਸਾਂਝਾ ਗੁਰੂ ਧੰਗ ਗੁਰੂ ਨਾਨਕ ਦੇਵ ਜੀ ਹੀ ਬਾਬਾ ਨਾਨਕ ਸਾਹਿਬ ਫਕੀਰ ਹਿੰਦੂਆਂ ਦਾ ਫਕੀਰ ਮੁਸਲਮਾਨਾਂ ਦਾ ਜਿਹੜਾ ਵਾ ਪੀਰ ਧੰਗੂ ਨਾਨਕ ਧੰਗੂ